ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ ਤੇ ਤੁਸੀਂ ਦੇਖ ਰਹੇ ਹੋ dee4unews। ਸਾਡਾ ਅੱਜ ਐਪੀਸੋਡ ਭ੍ਰਸ਼ਟਾਚਾਰ ਦੇ ਉੱਤੇ ਆਧਾਰਿਤ ਹੈ ਕਿ ਇੰਪਰੂਵਮੈਂਟ ਟਰਸਟ ਦੇ ਵਿੱਚ ਕਿੱਦਾਂ ਭ੍ਰਸ਼ਟਾਚਾਰ ਫੈਲਿਆ ਹੋਇਆ ਹੈ। ਇੰਪਰੂਵਮੈਂਟ ਟਰਸਟ ਭ੍ਰਸ਼ਟਾਚਾਰ ਦਾ ਅੱਡਾ ਬਣ ਚੁੱਕਿਆ ਹੈ। ਕੀ ਸਰਕਾਰ ਦੀ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਨੀਤੀ ਨੂੰ ਇੰਪਰੂਵਮੈਂਟ ਟਰਸਟ ਦੇ ਅਫਸਰ ਜਿਹੜੇ ਉਹ ਢਾਹ ਲਾ ਰਹੇ ਨੇ? ਵਿਸ਼ਾਲ ਸ਼ਰਮਾ, ਜਿਹੜਾ ਕਿ ਗ੍ਰੇਡ ਦੋ ਅਕਾਊਂਟੈਂਟ ਸੀ, ਵਿਜੀਲੈਂਸ ਵੱਲੋਂ ਉਹਨੂੰ ਛੇ ਜਨਵਰੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਆਰੋਪ ਹੈ ਕਿ ਉਹਨੇ ਸੀਟ ਤੇ ਰਹਿੰਦਿਆਂ ਇੰਪਰੂਵਮੈਂਟ ਟਰਸਟ ਨੂੰ ਨੁਕਸਾਨ ਪਹੁੰਚਾਇਆ ਤੇ ਬਹੁਤ ਸਾਰਾ ਮਾਲ ਬਣਾਇਆ। ਤੁਹਾਨੂੰ ਦੱਸ ਦਈਏ ਕਿ ਨਿਊ ਅੰਮ੍ਰਿਤਸਰ ਦਾ ਰਹਿਣ ਵਾਲਾ ਜਤਿੰਦਰ ਸਿੰਘ, ਉਹਨੇ ਮੁੱਖ ਮੰਤਰੀ ਜਿਹੜੀ ਅ, ਭ੍ਰਸ਼ਟਾਚਾਰ ਵਿਰੋਧੀ ਜਿਹੜਾ ਪੋਰਟਲ ਹੈ ਉਹਦੇ ਤੇ ਸ਼ਿਕਾਇਤ ਕੀਤੀ ਸੀ ਕਿ ਉਹਦੀ ਜ਼ਮੀਨ ਦੀ ਐਨਹਾਂਸਮੈਂਟ ਕਰਾਉਣ ਦੀ ਜਿਹੜੀ ਸੀ ਲਾਗੂ ਫੈਸਲਾ ਕਰਨਾ ਹੈ ਅਦਾਲਤ ਦਾ, ਉਹਦੇ ਵਾਸਤੇ ਲਾ ਅਫਸਰ ਗੌਤਮ ਮਜੀਠੀਆ ਅੱਸੀ ਲੱਖ ਰੁਪਇਆ ਮੰਗ ਰਿਹਾ ਹੈ ਤੇ ਸਬੂਤ ਦੇ ਤੌਰ ਤੇ ਪੰਤਾਲੀ ਲੱਖ ਰੁਪਏ ਦਿੰਦੇ ਹੋਏ ਉਹਨੇ ਇੱਕ ਵੀਡੀਓ ਵੀ ਨਾਲ ਇਸੇ ਪੋਰਟਲ ਤੇ ਪਾ ਦਿੱਤੀ ਸੀ ਤੇ ਇਹ ਵੀਡੀਓ ਨਾਲ ਦੀ ਨਾਲ ਵਿਜੀਲੈਂਸ ਦੇ ਡੀਜੀਪੀ ਵਰਿੰਦਰ ਕੁਮਾਰ ਸ਼ਰਮਾ ਨੂੰ ਵੀ ਭੇਜ ਦਿੱਤੀ ਸੀ। ਇਹ ਵੀਡੀਓ ਦੇ ਵਿੱਚ ਗੌਤਮ ਮਜੀਠੀਆ ਵਾਰ-ਵਾਰ ਇੱਕ ਵਿਸ਼ਾਲ ਦਾ ਨਾਂ ਲੈ ਰਿਹਾ ਹੈ, ਇੱਕ ਮੈਡਮ ਜਿਹਦਾ ਜ਼ਿਕਰ ਕਰ ਰਿਹਾ ਹੈ ਵਾਰ-ਵਾਰ। ਗੌਤਮ ਮਜੀਠੀਆ ਨੂੰ ਪਹਿਲੇ ਗ੍ਰਿਫਤਾਰ ਕੀਤਾ ਗਿਆ ਸੀ, ਉਸ ਤੋਂ ਬਾਅਦ ਵਿਸ਼ਾਲ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਵਿਸ਼ਾਲ ਤੋਂ ਬਾਅਦ ਹੁਣ ਮੈਡਮ ਕੌਣ ਹੈ, ਵਿਜੀਲੈਂਸ ਉਹਦੀ ਵੀ ਭਾਲ ਕਰ ਰਹੀ ਹੈ। ਫਿਰ ਵਿਜੀਲੈਂਸ ਜਦੋਂ ਗ੍ਰਿਫਤਾਰ ਕਰਦੀ ਹੈ ਵਿਸ਼ਾਲ ਨੂੰ ਤੇ ਸਾਹਮਣੇ ਆਉਂਦਾ ਕਿ ਵਿਸ਼ਾਲ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਬਤਾਲੀ ਕਰੋੜ ਰੁਪਏ ਦਾ ਇੱਕ ਕਰਜ਼ਾ ਲਿਆ ਸੀ ਤੇ ਕਰਜ਼ਾ ਲੈਣ ਵਾਸਤੇ ਉਹਨੇ ਉਸ ਵੇਲੇ ਦੇ ਚੇਅਰਮੈਨ ਦਮਨਦੀਪ ਸਿੰਘ ਦੇ ਸਾਈਨ ਕਰ ਲਏ ਸਨ। ਉਹਦਾ ਮੋਹਰ ਦਮਨਦੀਪ ਸਿੰਘ ਦੀ ਸੀ, ਸਾਈਨ ਵਿਸ਼ਾਲ ਨੇ ਕੀਤੇ ਸਨ ਆਪਣੇ। ਇਹਦੀ ਜਾਣਕਾਰੀ ਦਮਨਦੀਪ ਸਿੰਘ ਨੂੰ ਬਿਲਕੁਲ ਨਹੀਂ ਸੀ। ਇੱਥੇ ਲੱਗ ਰਿਹਾ ਕਿ ਭ੍ਰਸ਼ਟਾਚਾਰ ਹੋਇਆ ਹੈ। ਕੀ ਆਖਰਕਾਰ ਇਹ ਪੈਸੇ ਦਾ ਵਿਸ਼ਾਲ ਵੱਲੋਂ ਕੀਤਾ ਕੀ ਜਾਣਾ ਸੀ, ਇਹ ਵੀ ਬਹੁਤ ਵੱਡਾ ਸਵਾਲ ਹੈ। ਹੁਣ ਇੱਕ ਸਾਲ ਤੱਕ ਡਿਪਾਰਟਮੈਂਟ ਇਹਦੀ ਇਨਕੁਆਇਰੀ ਕਰਦਾ ਰਹਿੰਦਾ ਹੈ, ਕੋਈ ਜਿਹੜੀ ਨਤੀਜਾ ਜਿਹੜਾ ਜ਼ੀਰੋ ਹੁੰਦਾ ਹੈ। ਹੁਣ ਵਿਜੀਲੈਂਸ ਨੇ ਵਿਸ਼ਾਲ ਦਾ ਦੋ ਵਾਰਾਂ ਤਿੰਨ ਤਿੰਨ ਦਿਨਾਂ ਦਾ ਰਿਮਾਂਡ ਲਿਆ ਤੇ ਰਿਮਾਂਡ ਦੇ ਵਿੱਚ ਪੁੱਛਗਿੱਛ ਕੀਤੀ। ਪੁੱਛਤਾਛ ਜਦੋਂ ਕੀਤੀ ਗਈ ਤੇ ਉਹਨੇ ਬਹੁਤ ਸਾਰੇ ਜਿਹੜੇ ਰਾਜ ਹੈ ਉਹ ਖੋਲੇ ਨੇ। ਅਸੀਂ ਉਹ ਰਾਜ, ਜਿਹੜੀ ਵੀ ਵਿਜੀਲੈਂਸ ਦੀ ਜਾਂਚ ਹੈ ਉਹਦੇ ਬਾਰੇ ਕੁਝ ਉਜਾਗਰ ਨਹੀਂ ਕਰ ਰਹੇ, ਕਿਤੇ ਇਹ ਨਾ ਹੋਵੇ ਕਿ ਵਿਜੀਲੈਂਸ ਦੀ ਜਾਂਚ ਪ੍ਰਭਾਵਿਤ ਹੋ ਜਾਏ। ਹੁਣ ਵਿਸ਼ਾਲ ਨੂੰ ਕਿਸੇ ਵੇਲੇ ਵੀ ਡਿਪਾਰਟਮੈਂਟ ਵੱਲੋਂ ਸਸਪੈਂਡ ਕੀਤਾ ਜਾ ਸਕਦਾ ਹੈ। ਸਵਾਲ ਇਹ ਹੈ ਕਿ ਟਰਸਟ ਦੇ ਵਿੱਚ ਏਡੇ ਵੱਡੇ ਵੱਡੇ ਘਪਲੇ ਹੋ ਰਹੇ ਨੇ, ਪਰ ਵੱਡੇ ਅਧਿਕਾਰੀ ਖਾਮੋਸ਼ ਨੇ, ਬਹਿ ਕੇ ਤਮਾਸ਼ਾ ਵੇਖ ਰਹੇ ਨੇ। ਕੀ ਇਕੱਲਾ ਵਿਸ਼ਾਲ ਐਡਾ ਵੱਡਾ ਨੈਟਵਰਕ ਚਲਾ ਸਕਦਾ ਭ੍ਰਸ਼ਟਾਚਾਰ ਦਾ? ਸਵਾਲ ਇਹ ਸੀ, ਪਰ ਇਹਦਾ ਜਵਾਬ ਵੀ ਇਹ ਨਹੀਂ। ਇਹਦੇ ਵਿੱਚ ਜੇਈ, ਐਸਡੀਓ, ਐਕਸੀਅਨ, ਈਓ, ਐਸਈ, ਠੇਕੇਦਾਰ, ਹੋਰ ਵੱਡੇ ਵੱਡੇ ਅਫਸਰਾਂ ਦੇ ਪੂਰਨ ਸ਼ਾਮਲ ਹੋਣ ਦੀ ਪੂਰੀ ਸੰਭਾਵਨਾ ਹੈ, ਕਿਉਂਕਿ ਹਰ ਬੰਦੇ ਨੂੰ ਆਪਣਾ ਫਿਕਸ ਹਿੱਸਾ ਜਿਹੜਾ ਮਿਲਦਾ। ਜੇ ਅਫਸਰ ਹਿੱਸਾ ਨਾ ਲੈ ਰਹੇ ਹੁੰਦੇ ਤੇ ਹੁਣ ਤੱਕ ਕਾਰਵਾਈ ਵਿਸ਼ਾਲ ਦੇ ਉੱਤੇ ਕਦੋਂ ਦੀ ਹੋ ਜਾਂਦੀ। ਹੁਣ ਵਿਸ਼ਾਲ ਦੀ ਨੌਕਰੀ ਜਿਹੜੀ ਲਈ ਸੀ, ਇਹਨੇ ਦੱਸਿਆ ਸੀ ਕਿ ਮੈਂ ਵਿਕਲਾਂਗ ਹਾਂ, ਡਿਸੇਬਿਲਿਟੀ ਹੈ, ਉਹਦੇ ਤੇ ਵੀ ਸਵਾਲ ਖੜੇ ਹੋ ਗਏ ਨੇ। ਹੁਣ ਸੂਤਰ ਇਹ ਦੱਸਦੇ ਨੇ, ਵਿਸ਼ਾਲ ਜਦੋਂ ਆਪਣੇ ਆਪ ਨੂੰ ਘਿਰਦਾ ਵੇਖ ਰਿਹਾ ਤੇ ਉਹ ਸਰਕਾਰੀ ਗਵਾਹ ਬਣਨ ਨੂੰ ਤਿਆਰ ਹੋ ਗਿਆ, ਕਿਉਂਕਿ ਉਹਦੇ ਕੋਲ ਹੋਰ ਕੋਈ ਚਾਰਾ ਹੀ ਨਹੀਂ ਹੈ। ਜੇ ਉਹ ਆਪਣੇ ਜਿਹੜੇ ਸਾਥੀ ਜਿਹੜੇ ਉਹਦੇ ਨਾਲ ਭ੍ਰਸ਼ਟਾਚਾਰ 'ਚ ਲਿਪਤ ਰਹੇ ਨੇ ਉਹਨਾਂ ਨੂੰ ਬਚਾਉਂਦਾ ਤੇ ਉਹਦੀਆਂ ਮੁਸ਼ਕਲਾਂ ਹੋਰ ਵੱਧ ਜਾਣਗੀਆਂ। ਇਹ ਜਿਹੜੀ ਚਿੱਠੀ ਹੈ ਵਿਜੀਲੈਂਸ ਦੇ ਹੱਥ ਵੀ ਲੱਗ ਗਈ ਹੈ ਤੇ ਸੈਕਟਰੀ ਲੋਕਲ ਬੋਡੀਜ਼ ਕੋਲ ਵੀ ਇਹ ਚਿੱਠੀ ਪਹੁੰਚ ਗਈ ਹੈ, ਜਿਹਦੇ ਵਿੱਚ ਉਹਨੂੰ ਟੈਂਪਰੇਰੀ ਵਿਕਲਾਂਗ ਦੱਸਿਆ ਗਿਆ ਹੈ, ਜਦਕਿ ਜਿਹੜੀ ਨੌਕਰੀ ਵਿਸ਼ਾਲ ਨੂੰ ਮਿਲੀ ਸੀ ਉਹ ਪਰਮਾਨੈਂਟ ਡਿਸਐਬਿਲਿਟੀ ਵਾਲੇ ਨੂੰ ਮਿਲਣੀ ਸੀਗੀ। ਹੁਣ ਇਹਦੀ ਚਿੱਠੀ ਦੇ ਵਿੱਚ ਲਿਖਿਆ ਕੀ ਹੈ, ਇਸ ਚਿੱਠੀ ਦਾ ਅਧਿਐਨ ਸਾਡੇ ਐਕਸਪਰਟ ਰਾਕੇਸ਼ ਸ਼ਰਮਾ ਨੇ ਬਰੀਕੀ ਨਾਲ ਕੀਤਾ ਹੈ। ਤੁਹਾਨੂੰ ਇੱਕ ਇੱਕ ਲਾਈਨ ਸੁਣਾਉਂਦੇ ਆ ਕਿ ਉਸ ਚਿੱਠੀ ਦੇ ਵਿੱਚ ਲਿਖਿਆ ਕੀ ਹੈ। ਬਿਨਾਂ ਰਾਕੇਸ਼ ਸ਼ਰਮਾ। ਸ਼ਰਮਾ ਜੀ ਨਮਸਕਾਰ।
ਨਮਸਕਾਰ ਭੰਡਾਰੀ ਸਾਹਿਬ।
ਸ਼ਰਮਾ ਜੀ, ਇੰਪਰੂਵਮੈਂਟ ਟਰਸਟ ਦੀ ਕੁਝ ਦਿਨਾਂ ਤੁਸੀਂ ਲਗਾਤਾਰ ਐਪੀਸੋਡ ਕਰ ਰਹੇ ਹਾਂ, ਵੀ ਸਵਾਲ ਇਹ ਹੈ ਕਿ ਐਡਾ ਵੱਡਾ ਕਾਂਡ ਹੋ ਗਿਆ ਹੈ, ਸਾਰੇ ਅਫਸਰ ਚੁੱਪ ਬੈਠੇ ਨੇ, ਕੋਈ ਕਾਰਵਾਈ ਨਹੀਂ ਹੁੰਦੀ।
ਜੀ।
ਇਹ ਜਿਹੜੀ ਚਿੱਠੀ ਹੈ, ਇਹ ਮੇਰੀ ਚਿੱਠੀ ਹੈ ਕਦੋਂ ਦੀ ਤੇ ਇਹਦੇ 'ਚ ਲਿਖਿਆ ਕੀ ਕੀ ਹੈ?
ਬਿਲਕੁਲ ਗੱਲ ਭੰਡਾਰੀ ਸਾਹਿਬ ਤੁਹਾਡੀ ਮੈਂ ਇੱਕ ਗੱਲ ਨਾਲ ਸਹਿਮਤ ਹਾਂ ਵੀ ਕਿ ਇਕੱਲਾ ਇਕੱਲਾ ਅਫਸਰ ਜਾਂ ਵਿਸ਼ਾਲ ਹੀ ਦੋ ਹੀ ਬੰਦੇ ਠੱਗੀਆਂ ਮਾਰਦੇ, ਕੋਈ ਨਹੀਂ ਮਾਰਦਾ।
ਜੀ।
ਬਿਲਕੁਲ ਤੁਹਾਡੀ ਗੱਲ ਠੀਕ ਆ, ਜਈ ਤੋਂ ਲੈ ਕੇ ਉੱਪਰ ਤੱਕ ਸਾਰੇ ਰਲੇ ਆ, ਕਿਉਂਕਿ ਸਭ ਨੂੰ ਤੁਹਾਡੇ ਦੀ ਜਿੱਦਾਂ ਦੀ ਦੱਸਿਆ ਫਿਕਸ ਰੇਸ਼ੋ ਇੱਕ ਜਾਂਦੀ ਆ ਕਮਿਸ਼ਨ ਦੀ, ਇਸ ਕਰਕੇ ਇਹਨਾਂ ਦਾ ਰੌਲਾ ਨਹੀਂ ਪੈਂਦਾ।
ਜੀ। ਜੀ।
ਠੇਕੇਦਾਰਾਂ ਨਾਲ ਰਲ ਕੇ ਕੰਮ ਕਰਾ ਲੈਂਦੇ ਆ, ਕੰਮ ਹੁੰਦਾ ਹੀ ਨਹੀਂ, ਬਿੱਲ ਪਾਸ ਹੋ ਜਾਂਦੇ ਆ। ਉਹ 'ਚ ਵਿਸ਼ਾਲ ਵਰਗੇ ਵੀ ਕਈ ਰਲੇ। ਇੱਥੇ ਵੇਖੋ ਇੱਕ ਡਿਸਮਿਸ ਬੰਦਾ ਫਾਈਲ ਗਾਇਬ ਕਰਕੇ ਅਜੇ ਤੱਕ ਬੈਠਾ ਕੰਮ ਕਰਨ ਡਿਆ।
ਜੀ।
ਕਈ ਵਾਰੀ ਚੇਅਰਮੈਨ ਸਾਹਿਬ ਕਈਆਂ ਨੂੰ ਦੱਸਿਆ, ਕੋਈ ਐਕਸ਼ਨ ਨਹੀਂ। ਹੁਣ ਗੱਲ ਆ ਗਈ ਜਿਹੜੀ ਤੁਸੀਂ ਕੀਤੀ ਆ ਵਿਸ਼ਾਲ ਦੀ।
ਜੀ।
ਇਹਨੂੰ ਸਥਾਨਕ ਡਾਇਰੈਕਟਰ ਸਥਾਨਕ ਸਰਕਾਰ ਵਿਭਾਗ ਪੰਜਾਬ, ਜਿਹਦਾ ਟਰਸਟ ਸਰਵਿਸ ਸੈੱਲ ਆ, ਉਹਨਾਂ ਇੱਕ ਸ਼ੋਅ ਕਾਜ਼ ਨੋਟਿਸ ਕੱਢਿਆ ਸੀ ਕਿ ਉਹ ਨਾ ਤੁਹਾਡੀਆਂ ਸੇਵਾਵਾਂ ਖਤਮ ਕਰਨ ਸੰਬੰਧੀ ਸ਼ੋਅ ਕਾਜ਼ ਨੋਟਿਸ ਕਿਉਂ ਖਤਮ ਕਰਤੀਆਂ ਜਾਣ।
ਇਹ ਰਕੇਸ਼ ਜੀ ਕਦੋਂ ਕੱਢਿਆ ਜੀ ਸ਼ੋਕਾ?
ਇਹ ਕੱਢਿਆ ਜੀ ਬਾਈ ਚਾਰ ਦੋ ਹਜ਼ਾਰ ਇੱਕੀ ਨੂੰ।
ਤੇ ਅੱਜ ਹੋ ਗਈ ਹੈ ਰਕੇਸ਼ ਜੀ ਪੰਦਰਾਂ ਇੱਕ ਦੋ ਹਜ਼ਾਰ ਚੌਵੀ, ਯਾਨੀ ਕਿ ਢਾਈ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਇਸ ਨੋਟਿਸ ਨੂੰ ਕੱਢਿਆ ਹੋਇਆਂ।
ਬਿਲਕੁਲ ਤੁਹਾਡੀ ਗੱਲ ਠੀਕ ਆ। ਪੱਤਰ ਨੰਬਰ ਹੈਗਾ ਸੀ ਸੱਸਾ ਚਾਰ ਡੱਡਾ ਸੱਸਾ ਸੱਸਾ ਟੈਂਕਾ ਸੱਸਾ ਸੱਸਾ ਦੋ ਹਜ਼ਾਰ ਇੱਕੀ ਬਲੀਕ ਇੱਕ ਛੇ ਚਾਰ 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 ਮਿਤੀ ਬਾਈ ਚਾਰ ਦੋ ਹਜ਼ਾਰ ਇੱਕੀ।
ਮੈਂ ਮੈਂ ਵੀਡੀਓ ਐਡੀਟਰ ਨੂੰ ਬੇਨਤੀ ਕਰਾਂਗਾ, ਇਹ ਜਿਹੜੀ ਚਿੱਠੀ ਹੈ ਰਕੇਸ਼ ਜੀ ਪੜ੍ਹਨਗੇ, ਨਾਲ ਦੀ ਨਾਲ ਸਕਰੀਨ ਤੇ ਦਿਖਾਈ ਜਾਣ ਜ਼ੂਮ ਕਰਕੇ, ਤਾਂ ਕਿ ਦਰਸ਼ਕਾਂ ਨੂੰ ਪਤਾ ਲੱਗ ਸਕੇ ਵੀ ਇਹ ਚਿੱਠੀ ਦੇ ਵਿੱਚ ਆਖਰਕਾਰ ਲਿਖਿਆ ਕੀ ਹੈ। ਤੇ ਦੇਖੋ, ਸਵਾਲ ਸਭ ਤੋਂ ਵੱਡਾ ਫੇਰ ਟਰਸਟ ਦੇ ਅਫਸਰਾਂ ਤੇ ਖੜਾ ਹੋ ਜਾਂਦਾ ਹੈ। ਦੋ ਹਜ਼ਾਰ ਇੱਕੀ ਦੀ ਚਿੱਠੀ ਹੈ, ਚੌਵੀ ਚੜ ਗਿਆ, ਕਾਰਵਾਈ ਜ਼ੀਰੋ, ਵੀ ਪੈਸੇ ਲਈ ਜਾਓ ਤੁਸੀਂ।
ਬਿਲਕੁਲ ਤੁਹਾਡੀ ਗੱਲ ਠੀਕ ਆ। ਵਿਸ਼ਾਲ ਸ਼ਰਮਾ, ਲੇਖਾਕਾਰ ਗ੍ਰੇਡ ਦੋ, ਨਗਰ ਸੁਧਾਰ ਟਰਸਟ ਅੰਮ੍ਰਿਤਸਰ।
ਜੀ।
ਵਿਸ਼ਾ ਹੈਗਾ ਵੀ ਸੇਵਾਵਾਂ ਖਤਮ ਸਬ- ਕਰਨ ਸੰਬੰਧੀ ਸ਼ੋਅ ਕਾਜ਼ ਨੋਟਿਸ।
ਜੀ।
ਆਂਦੇ ਜੀ, ਵਿਭਾਗ ਦੇ ਵੱਖ-ਵੱਖ ਕਾਡਰ ਦੀਆਂ ਤਿੰਨ ਸੌ ਉਨੱਤੀ ਅਸਾਮੀਆਂ ਭਰਨ ਲਈ ਮਿਤੀ ਅਠਾਰਾਂ ਬਲੀਕ ਉੱਨੀ ਇੱਕ ਦੋ ਹਜ਼ਾਰ ਚੌਦਾਂ ਨੂੰ ਵਿਗਿਆਪਨ ਦਿੱਤਾ ਗਿਆ ਹੈ ਜਿਸ ਵਿੱਚ ਲੇਖਾਕਾਰ ਗ੍ਰੇਡ ਦੋ ਦੀਆਂ ਸਿੱਧੀ ਭਰਤੀ ਦੀਆਂ ਨੌਂ ਅਸਾਮੀਆਂ ਵੀ ਸਨ, ਜਿਸ ਵਿੱਚ ਇੱਕ ਅਸਾਮੀ ਅਪੰਗਤਾ ਕੈਟੇਗਰੀ ਲਈ ਰਾਖਵੀਂ ਰੱਖੀ ਸੀ।
ਜੀ। ਜੀ। ਜੀ।
ਚੋਣ ਕਮੇਟੀ ਵੱਲੋਂ ਆਉਂਦੇ ਵੀ ਸਾਰਿਆਂ ਦੇ ਸਰਟੀਫਿਕੇਟ ਚੈੱਕ ਕੀਤੇ ਗਏ।
ਜੀ।
ਅਪੰਗਤਾ ਸਰਟੀਫਿਕੇਟ ਡਾਇਰੈਕਟਰ ਸਮਾਜਿਕ ਸੁਰੱਖਿਆ ਤੇ ਇਸਤਰੀ ਬਾਲ ਵਿਭਾਗ ਵਿਭਾਗ ਵਿਕਾਸ ਵਿਭਾਗ ਪੰਜਾਬ ਦੇ ਨੁਮਾਇੰਦੇ ਵੱਲੋਂ ਚੈੱਕ ਕੀਤੇ ਗਏ।
ਜੀ।
ਸਿਲੈਕਸ਼ਨ ਕਮੇਟੀ ਦੀ ਹੋਈ ਮੀਟਿੰਗ ਸੱਤ ਦਸ ਦੋ ਹਜ਼ਾਰ ਚੌਦਾਂ ਵਿੱਚ ਕੀਤੀ ਗਈ ਸਿਫਾਰਸ਼ ਅਨੁਸਾਰ ਆਪ ਜੀ ਦੀ ਪਰਮਾਨੈਂਟ ਹੈਂਡੀਕੈਪ ਡਿਸੇਬਿਲਟੀ ਜਿਹੜੀ ਚਾਲੀ ਪਰਸੈਂਟ ਲੋਕੋਮੋਟਰ ਡਿਸੇਬਿਲਟੀ ਦੀ ਬਤੌਰ ਲੇਖਾਕਾਰ ਗ੍ਰੇਡ ਦੋ ਨਗਰ ਸੁਧਾਰ ਟਰਸਟ ਕਾਡਰ ਵਿੱਚ ਨਿਯੁਕਤੀ ਕੀਤੀ ਗਈ ਸੀ।
ਜੀ।
ਨ- ਜਿਵੇਂ ਕਿ ਚੋਣ ਕਮੇਟੀ ਵੱਲੋਂ ਆਪ ਜੀ ਦੀ ਲੋਕੋਮੋਟਰ ਡਿਸੇਬਿਲਟੀ ਚਾਲੀ ਪਰਸੈਂਟ ਅਧੀਨ ਨਿਯੁਕਤੀ ਦੀ ਸਿਫਾਰਿਸ਼ ਕੀਤੀ ਗਈ ਸੀ। The Person with Disability Act ਉੱਨੀ ਸੌ ਪਚਾਨਵੇਂ ਵਿੱਚ ਲੋਕੋਮੋਟਰ ਡਿਸੇਬਿਲਟੀ ਦੀ ਪਰਿਭਾਸ਼ਾ ਹੇਠ ਦਿੱਤੇ ਅਨੁਸਾਰ ਦਿੱਤੀ ਗਈ ਆ, ਜੋ ਲੈਟਰ 'ਚ ਲਿਖਿਆ।
ਜੀ। ਜੀ।
Locomotor disability means disability of bones, joints or muscles leading to substantial restriction of the movement of the limbs or any form of cerebral palsy, ਵੀ ਜਿਹਦਾ ਕੋਈ ਅੰਗ ਉਂਗ ਨਾ ਚੱਲਦਾ ਹੋਵੇ, ਚੰਗੀ ਤਰ੍ਹਾਂ ਕੰਮ ਨਾ ਕਰਦਾ ਹੋਵੇ ਜਾਂ ਸੈਰੀਬਰਲ ਪਾਲਸੀ ਹੋਵੇ, ਉਹਨੂੰ ਦਿੱਤੀ ਜਾਂਦੀ ਆ।
ਜੀ, ਪਰ ਜੀ ਜੀ ਮਤਲਬ ਇਹ ਇਹ ਪਰਮਾਨੈਂਟ ਡਿਸੇਬਿਲਿਟੀ ਕੇ ਜੀ ਜਿਹੜੀ ਤੁਸੀਂ ਅ, ਜੀ।
ਫਿਰ ਪਰਮਾਨੈਂਟ ਡਿਸੇਬਿਲਟੀ ਵਾਲੇ ਨੌਕਰੀ ਹੀ ਇਹ ਜਿਹੜੀ ਦਿੱਤੀ ਚਾਲੀ ਪਰਸੈਂਟ ਜਾਂ ਉਹਦੇ ਤੋਂ ਉੱਤੇ ਹੋਵੇ।
ਜੀ ਜੀ ਤੇ ਮਤਲਬ ਇਸ ਪੱਤਰ ਦੇ ਮੁਤਾਬਕ ਤੇ ਇਹ ਨੌਕਰੀ ਲੈਣ ਲਈ ਵੀ ਜਿਹੜਾ ਸੀ ਉਹ ਫਿੱਟ ਨਹੀਂ ਸੀਗਾ।
ਫਿੱਟ ਨਹੀਂ।
ਜੀ।
ਹੁਣ ਆਂਦੇ ਵੀ ਜਿਵੇਂ ਕਿ ਇਸ ਵਿਭਾਗ ਦੇ ਭਰਤੀ ਸੈੱਲ ਸ਼ਾਖਾ ਵੱਲੋਂ ਪੱਤਰ ਨੰਬਰ ਪੱਤਰ ਨੰਬਰ ਦਿੱਤਾ ਉਹਨਾਂ ਤਿੰਨ ਸੌ ਬਾਨਵੇਂ ਮਿਤੀ ਪੰਦਰਾਂ ਦਸ ਦੋ ਹਜ਼ਾਰ ਉੱਨੀ ਰਾਹੀਂ ਸਮਾਜਿਕ ਸੁਰੱਖਿਆ ਅਤੇ ਇਸਤਰੀ ਬਾਲ ਵਿਭਾਗ ਬਾਲ ਵਿਕਾਸ ਵਿਭਾਗ ਪੰਜਾਬ ਨੂੰ ਸਪਸ਼ਟੀਕਰਨ ਦੇਣ ਲਈ ਭੇਜਿਆ ਗਿਆ ਸੀ।
ਜੀ। ਜੀ।
ਇਸ ਸਬੰਧ ਵਿੱਚ ਉਹਨਾਂ ਹੇਠ ਲਿਖੀ ਐਡਵਾਈਸ ਦਿੱਤੀ ਗਈ ਸੀ।
ਜੀ।
ਹਵਾਲਾ ਅਧੀਨ ਪੱਤਰ ਰਾਹੀਂ ਮੰਗੀ ਗਈ ਅਗਵਾਈ ਦੇ ਸਬੰਧ ਵਿੱਚ ਲਿਖਿਆ ਜਾਂਦਾ ਹੈ ਕਿ ਦਿਵਿਆਂਗਜਨ ਵਿਅਕਤੀਆਂ ਦੀ ਭਰਤੀ ਸੰਬੰਧੀ ਐਕਟ ਵਿੱਚ ਕੀਤੇ ਗਏ ਉਪਬੰਧਾਂ ਅਨੁਸਾਰ ਸੰਬੰਧਿਤ ਮੈਡੀਕਲ ਅਥਾਰਟੀ ਵੱਲੋਂ ਚਾਲੀ ਪਰਸੈਂਟ ਜਾਂ ਇਸ ਤੋਂ ਵੱਧ ਪਰਮਾਨੈਂਟ ਅਪੰਗਤਾ ਹੋਣ ਤੇ ਸਰਟੀਫਿਕੇਟ ਜਾਰੀ ਹੋਣਾ ਚਾਹੀਦਾ। ਚਾਲੀ ਪਰਸੈਂਟ ਪਰਮਾਨੈਂਟ ਹੋਵੇ ਤੇ ਫਿਰ ਸਰਟੀਫਿਕੇਟ ਜਾਰੀ ਹੋਣਾ ਚਾਹੀਦਾ।
ਤੇ ਇਹਨੂੰ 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 ਵੇਖੋ, ਇੱਥੇ ਸਰਟੀਫਿਕੇਟ ਜਾਰੀ ਕਰਨ ਦੀ ਪ੍ਰਕਿਰਿਆ ਤੇ ਵੀ ਸਵਾਲ ਖੜੇ ਹੋ ਗਏ ਵੀ ਇਹਨੂੰ ਸਰਟੀਫਿਕੇਟ ਜਾਰੀ ਕੀਤਾ ਗਿਆ ਵੀ ਟੈਂਪਰੇਰੀ ਡਿਸੇਬਿਲਿਟੀ ਦਾ, ਤੇ ਜਿਨ੍ਹਾਂ ਨੇ ਘੋਖ ਕੀਤੀ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨਾਂ ਨੂੰ ਮੋਤੀਆਬਿੰਦ ਹੋਇਆ ਸੀ ਵੀ ਉਹਨਾਂ ਨੇ ਵੇਖਿਆ ਹੀ ਨਹੀਂ।
ਹਾਂ ਹਾਂ ਆਂਦੇ ਇਸ ਲਈ ਇਸ ਕੇਸ ਦੇ ਸਬੰਧ ਵਿੱਚ ਵਿਭਾਗ ਵੱਲੋਂ ਆਪਣੇ ਪੱਧਰ ਤੇ ਕਾਰਵਾਈ ਕਰਨ ਦੀ ਖੇਚਲ ਕੀਤੀ ਜਾਵੇ। ਇਸ ਤੋਂ ਇਲਾਵਾ ਡਿਸੇਬਿਲਟੀ ਸਰਟੀਫਿਕੇਟ ਸੰਬੰਧੀ ਜਾਰੀਕਰਤਾ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਪਾਸੋਂ ਰਾਏ ਲੈਣ ਦੀ ਖੇਚਲ ਕੀਤੀ ਜਾਵੇ ਜੀ।
ਜੀ।
ਜਿਵੇਂ ਕਿ ਆਪ ਜੀ ਵੱਲੋਂ ਸਾਲ ਦੋ ਹਜ਼ਾਰ ਚੌਦਾਂ ਵਿੱਚ ਨਿਯੁਕਤੀ ਸਮੇਂ ਅਪੰਗਤਾ ਸਰਟੀਫਿਕੇਟ ਵਿੱਚ ਅਪੰਗਤਾ ਚਾਲੀ ਪਰਸੈਂਟ ਸੀ ਅਤੇ ਦੋ ਸਾਲ ਮਗਰੋਂ ਰੀਅਸੈਸਮੈਂਟ ਕੀਤੀ ਜਾਣੀ ਸੀ।
ਜੀ, ਦੋ ਹਜ਼ਾਰ ਸੋਲਾਂ ਚ ਹੋਣੀ ਸੀਗੀ,
ਜਿਹੜਾ ਸਰਟੀਫਿਕੇਟ ਦਾ ਸੀ, ਉਹਨਾਂ ਕਿਹਾ ਵੀ ਰੀਅਸੈਸਮੈਂਟ ਹੋਣੀ ਦੋ ਸਾਲ, ਪਰਮਾਨੈਂਟ, ਇਹਦਾ ਮਤਲਬ ਪਰਮਾਨੈਂਟ ਨਹੀਂ ਹੈਗੀ।
ਨਹੀਂ ਸੀ, ਮਤਲਬ ਰੀਅਸੈਸਮੈਂਟ ਵੀ ਨਹੀਂ ਕਰਾਈ।
ਹਾਂ, ਰੀਅਸੈਸਮੈਂਟ ਇਹਨੇ ਕਰਾ ਲਈ।
ਜੀ।
ਇਸ ਮਗਰੋਂ ਇਸ ਵਿਭਾਗ ਦੇ ਪੱਤਰ ਮਿਤੀ ਅੱਠ ਪੰਜ ਦੋ ਹਜ਼ਾਰ ਉੱਨੀ ਅਨੁਸਾਰ ਆਪ ਵੱਲੋਂ ਮੈਡੀਕਲ ਅਥਾਰਟੀ ਕੋਲ ਪੇਸ਼ ਹੋ ਕੇ ਭੇਜੇ ਗਏ ਅਪੰਗਤਾ ਸਰਟੀਫਿਕੇਟ ਮਿਤੀ ਚਾਰ ਸੱਤ ਦੋ ਹਜ਼ਾਰ ਉੱਨੀ, ਚਾਰ ਸੱਤ ਦੋ ਹਜ਼ਾਰ ਉੱਨੀ ਨੂੰ ਕਰ ਕਰਾਈ ਇਹਨੇ, ਪਹਿਲਾਂ ਨਹੀਂ ਕਰਾਈ, ਦੋ ਸਾਲ ਬਾਅਦ ਕਰਾਣੀ ਸੀ।
ਜੀ। ਜੀ ਜੀ।
ਅਪ ਵਿੱਚ ਅਪੰਗਤਾ ਪੰਜਾਹ ਪਰਸੈਂਟ ਦਰਸਾਈ ਗਈ ਹੈ ਅਤੇ ਸਰਟੀਫਿਕੇਟ ਦਸ ਸੱਤ ਦੋ ਹਜ਼ਾਰ ਵੀਹ ਤੱਕ ਵੈਲਿਡ ਦੱਸਿਆ ਗਿਆ।
ਜੀ।
ਫਿਰ ਇੱਕ ਸਾਲ ਲਈ ਸਰਟੀਫਿਕੇਟ ਇਹਨੂੰ ਇਸ਼ੂ ਹੋਇਆ ਦੁਬਾਰਾ, ਜਿਹੜਾ ਪੰਜਾਹ ਪਰਸੈਂਟ ਵਾਲਾ ਵੀ ਆਇਆ।
ਜੀ।
ਹੁਣ ਮਹਿਕਮਾ ਹੈਰਾਨ ਵੀ ਸਰਟੀਫਿਕੇਟ ਦੋ ਆ ਗਏ, ਕਦੀ ਚਾਲੀ ਆ ਜਾਂਦਾ, ਕਦੀ ਪੰਜਾਹ ਆ ਜਾਂਦਾ।
ਜੀ।
ਆਂਦੇ ਵੀ ਜਿਵੇਂ ਕਿ ਸਮਾਜਿਕ ਸੁਰੱਖਿਆ ਅਤੇ ਇਸਤਰੀ ਬਾਲ ਵਿਕਾਸ ਵਿਭਾਗ ਪੰਜਾਬ ਵੱਲੋਂ ਦਿੱਤੀ ਗਈ ਉਕਤ ਰਾਏ ਨੂੰ ਮੁੱਖ ਰੱਖਦੇ ਹੋਏ ਇਸ ਵਿਭਾਗ ਵੱਲੋਂ ਪੱਤਰ ਨੰਬਰ ਭਰਤੀ ਔਰ ਪੱਤਰ ਨੰਬਰ ਦੇ ਦਿੱਤਾ ਮਿਤੀ ਚੌਵੀ ਇੱਕ ਦੋ ਹਜ਼ਾਰ ਵੀਹ ਰਾਹੀਂ ਆਪ ਜੀ ਦੇ ਦੋਨੋਂ ਅਪੰਗਤਾ ਸਰਟੀਫਿਕੇਟ ਡਾਇਰੈਕਟਰ ਸਿਹਤ ਤੇ ਪਰਿਵਾਰ ਭਲਾਈ ਪੰਜਾਬ ਨੂੰ ਭੇਜ ਕੇ ਆਪ ਜੀ ਦੀ ਅਪੰਗਤਾ ਸੰਬੰਧੀ ਉਹਨਾਂ ਕਿਹਾ ਵੀ ਮੈਡੀਕਲ ਬੋਰਡ ਦਾ ਮੁਆਇਨਾ ਕਰਾਉਣ ਉਪਰੰਤ ਰਿਪੋਰਟ ਇਸ ਵਿਭਾਗ ਨੂੰ ਭੇਜਣ ਲਈ ਲਿਖਿਆ ਜਾ ਲਿਖਿਆ ਗਿਆ ਸੀ, ਜਿਸ ਦੀ ਆਪ ਨੂੰ ਵੀ ਜਿਸ ਦੀ ਕਾਪੀ ਆਪ ਨੂੰ ਵੀ ਆਂਦੇ ਭੇਜਤੀ ਗਈ ਸੀ।
ਜੀ ਜੀ। ਜੀ।
ਹੁਣ ਡਾਇਰੈਕਟਰ ਸਿਹਤ ਤੇ ਪਰਿਵਾਰ ਭਲਾਈ ਪੰਜਾਬ ਵੱਲੋਂ ਆਪਣੇ ਪੱਤਰ ਮਿਤੀ ਅਠਾਰਾਂ ਦੋ ਦੋ ਹਜ਼ਾਰ ਵੀਹ ਰਾਹੀਂ ਸਿਵਲ ਸਰਜਨ ਅੰਮ੍ਰਿਤਸਰ ਨੂੰ ਆਪ ਦੇ ਦੋਨੋਂ ਸਰਟੀਫਿਕੇਟ ਨੰਬਰ ਦੇ ਤੇ ਉਹਨਾਂ ਸੰਬੰਧੀ ਸੀਨੀਅਰ ਮੈਡੀਕਲ ਅਫਸਰ ਸਿਵਲ ਹਸਪਤਾਲ ਅੰਮ੍ਰਿਤਸਰ ਦੀ ਰਿਪੋਰਟ ਮੁਆਇਨਾ ਕਰਨ ਉਪਰੰਤ ਭੇਜੀ ਹੈ, ਜੋ ਹੇਠ ਲਿਖੇ ਅਨੁਸਾਰ ਹੈ।
ਜੀ ਜੀ।
ਹੁਣ ਸਿਵਲ ਹਸਪਤਾਲ ਵਾਲਿਆਂ ਦੇ ਐਸਐਮਓ ਨੇ ਬੋਰਡ ਬਣਾਤਾ, ਜਿਨ੍ਹਾਂ ਨੇ ਆਪਣੀ ਰਿਪੋਰਟ ਦੇ ਦਿੱਤੀ।
ਜੀ।
ਉਹ ਰਿਪੋਰਟ ਹੁਣ ਪੜ੍ਹ ਕੇ ਮੈਂ ਦੱਸਣ ਲੱਗਾ ਉਹਨਾਂ ਕੀ ਲਿਖਿਆ।
ਜੀ। ਅੱਛਾ, ਰਿਪੋਰਟ ਬਣ ਗਈ ਡਾਇਰੈਕਟਰ ਦੇ ਆਦੇਸ਼ਾਂ ਤੋਂ ਬਾਅਦ, ਸਿਵਲ ਹਸਪੀਟਲ ਸਿਵਲ ਸਰਜਨ ਦੇ ਦਫ਼ਤਰ ਤੋਂ ਬਾਅਦ ਇੱਕ ਰਿਪੋਰਟ ਹੋਰ ਇਸ਼ੂ ਹੋਈ ਹੈ।
ਤਾਈਓ ਉਹਦੇ ਬੇਸ ਤੇ ਹੀ ਇਹਦੀ ਨ- ਸੇਵਾਵਾਂ ਖਤਮ ਕਰਨ ਦਾ ਸ਼ੋਕਾਜ ਨੋਟਿਸ ਦਿੱਤਾ ਗਿਆ ਇਹਨੂੰ।
ਅੱਛਾ ਅੱਛਾ।
ਆਂਦਾ ਹੀ ਜੇ ਜਿਹੜਾ ਰਿਪੋਰਟ 'ਚ ਉਹਨਾਂ ਲਿਖਿਆ, he is a case of locomotor disability.
ਜੀ।
The diagnosis in this case, old fracture acetabulum right side with reconstruction, plating in situ, right hip movements restricted, wasting of right thigh muscles, ਅਨੇਬਲ ਟੂ ਸਕੁਐਟ, ਚੌਂਕੜੀ ਨਹੀਂ ਮਾਰ ਸਕਦਾ।
ਕਿ ਜੀ ਮੈਂ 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 ਚਾਹੂੰਗਾ ਕਿ ਜੀ ਇਹਦਾ ਤੁਸੀਂ ਤਰਜਮਾ ਪੰਜਾਬੀ ਚ ਵੀ ਕਰਕੇ ਨਾਲ ਦੱਸ ਦਿਓ।
ਉਹਨਾਂ ਦੱਸਿਆ ਵੀ ਇਹਦੀ ਹਿੱਪ ਮੂਵਮੈਂਟ ਦੇ ਵਿੱਚ ਜਿਹੜੀ ਆ ਪਲੇਟਿੰਗ ਹੋਈ ਹੋਈ ਆ, ਹਿੱਪ ਮੂਵਮੈਂਟ ਜਿਹੜੀਆਂ ਮੁੜਦੀਆਂ ਨਹੀਂ ਚੰਗੀ ਤਰ੍ਹਾਂ, ਕੰਮ ਨਹੀਂ ਕਰਦੀਆਂ, ਚੌਂਕੜੀ ਮਾਰਨ 'ਚ ਅਸਮਰਥ ਹੈਗਾ।
ਜੀ। ਜੀ ਜੀ
ਹੀ ਉਹਨਾਂ ਕਿਹਾ ਵੀ he has fifty percent temporary disability in relation to right leg।
ਜੀ
ਸੱਜੀ ਲੱਤ 'ਚ ਪੰਜਾਹ ਪਰਸੈਂਟ ਇਹਦੀ ਕੰਮ ਨਹੀਂ ਕਰਦੀ ਚੰਗਾ, ਉਹ ਵੀ ਟੈਂਪਰੇਰੀ ਆ। ਇਹਦਾ ਮਤਲਬ ਜਿਹੜੀ ਚੀਜ਼ ਟੈਂਪਰੇਰੀ ਹੋਵੇ, ਉਹਦਾ ਇਲਾਜ ਹੋ ਸਕਦਾ।
ਹੋ ਸਕਦਾ ਨਹੀਂ, ਇਹ ਵੀ ਹੋ ਸਕਦਾ ਨਾ ਕਿ ਜੀ ਮੈंने ਇਲਾਜ ਹੀ ਨਾ ਕਰਾਇਆ ਹੋਵੇ ਜਾਣਗੇ ਵੀ ਕਿਉਂ।
ਹਾਂ, ਵੀ ਇਹਦਾ ਇਲਾਜ ਹੋ ਸਕਦਾ।
ਜੀ
ਪੰਜਾਹ ਪਰਸੈਂਟ ਦੀ ਡਿਸੇਬਿਲਟੀ ਆ, ਉਹ ਵੀ ਆ ਪੱਕੀ ਨਹੀਂ ਹੈਗੀ, ਟੈਂਪਰੇਰੀ ਆ।
ਜੀ
ਤੇ ਇਹ ਵੇਖੋ, ਦੋ ਹਜ਼ਾਰ ਉੱਨੀ ਤੱਕ ਟੈਂਪਰੇਰੀ ਤੇ ਦੋ ਹਜ਼ਾਰ ਚੌਦਾਂ ਚ ਪਰਮਾਨੈਂਟ ਕਿੱਦਾਂ ਹੋ ਗਈ ਜਿਹਨਾਂ ਨੇ ਨੌਕਰੀ ਲਈ?
ਬਿਲਕੁਲ ਠੀਕ ਹੈ।
ਫਿਰ ਉਹਨਾਂ ਕਿਹਾ ਵੀ ਦਿਸ ਸਰਟੀਫਿਕੇਟ ਰਿਕਮੈਂਡਡ ਫਾਰ ਦੋ ਸਾਲ, ਉਹ ਵੀ ਦੋ ਸਾਲ ਵਾਸਤੇ ਆ, ਵੀ ਦੋ ਸਾਲ ਬਾਅਦ ਰੀਅਸੈਸਮੈਂਟ ਫਿਰ ਕਰਾਂਗੇ।
ਜੀ।
ਅੱਠ ਦੋ ਦੋ ਹਜ਼ਾਰ ਤੇਈ ਤੱਕ ਉਹਨੂੰ ਵੈਲਿਡ ਦੱਸਿਆ।
ਉਹਨੂੰ ਵੀ ਰਕੇਸ਼ ਜੀ ਦੇਖੋ ਇੱਕ ਸਾਲ ਹੋ ਚੱਲਿਆ, ਦੇਖੋ ਗਿਆਰਾਂ ਮਹੀਨੇ ਤੇ ਹੋ ਹੀ ਚੱਲੇ ਨੇ, ਤੇ ਫਿਰ ਕਹਿੰਦੇ ਵੀ ਨੌਕਰੀ
ਹੋ ਗਿਆ ਜੀ ਉਹ ਅੱਠ ਦੋ ਦੋ ਹਜ਼ਾਰ ਤੇਈ।
ਨਹੀਂ, ਉਹ ਕਿਹਾ ਵੀ ਉਸ ਤੋਂ ਫਿਰ ਸਾਲ ਬਾਅਦ ਕਰ, ਉਹ ਵੀ ਨਹੀਂ ਕਰਾਇਆ, ਕਰਾਇਆ ਕਿ ਨਹੀਂ ਕਰਾਇਆ?
ਇਹਨੇ ਵੈਲਿਡਿਟੀ ਅੱਠ ਤੋਂ ਦੋ ਹਜ਼ਾਰ ਤੇਈ ਤੱਕ ਹੀ, ਉਹ ਤੋਂ ਬਾਅਦ ਕਰਾਇਆ ਹੀ ਨਹੀਂ।
ਚਲੋ ਰਕੇਸ਼ ਚਲੋ।
ਉਹ ਉਹਨਾਂ ਦੇ ਫਿਰ ਉਹਨਾਂ ਅੱਗੇ ਲਿਖਿਆ ਇਹਨੂੰ ਵਿਸ਼ਾਲ ਨੂੰ ਵੀ ਜਿਵੇਂ ਕਿ ਐਸਐਮਓ ਸਿਵਲ ਹਸਪਤਾਲ ਅੰਮ੍ਰਿਤਸਰ ਵੱਲੋਂ ਆਪ ਜੀ ਦੀ ਭੇਜੀ ਮੈਡੀਕਲ ਰਿਪੋਰਟ ਮਿਤੀ ਅੱਠ ਦੋ ਦੋ ਹਜ਼ਾਰ ਇੱਕੀ ਵਿੱਚ ਅ- ਅਸਥਾਈ ਤੌਰ ਤੇ ਅਪੰਗਤਾ, ਟੈਂਪਰੇਰੀ ਡਿਸੇਬਿਲਟੀ ਪੰਜਾਹ ਪਰਸੈਂਟ ਦਰਸਾਈ ਗਈ ਆ ਅਤੇ ਇਹ ਸਰਟੀਫਿਕੇਟ ਮਿਤੀ ਅੱਠ ਦੋ ਦੋ ਹਜ਼ਾਰ ਤੇਈ ਤੱਕ ਵੈਲਿਡ ਦੱਸਿਆ ਹੈ।
ਜੀ
ਇਸ ਤਰ੍ਹਾਂ ਆਪ ਜੀ ਦੀ ਪਰਮਾਨੈਂਟ ਅਪੰਗਤਾ ਨਹੀਂ ਹੈ,
ਮਤਲਬ ਬੋਰਡ ਨੇ ਕਿਹਾ ਤਾਂ ਵੀ ਪਰਮਾਨੈਂਟ ਡਿਸੇਬਿਲਟੀ ਹੈ ਨਹੀਂ ਜੀ।
ਬਿਲਟੀ ਨਹੀਂ ਹੈਗੀ ਤੁਹਾਡੀ। ਜਦੋਂ ਕਿ ਸਮਾਜਿਕ ਸੁਰੱਖਿਆ ਤੇ ਬਾਲ ਵਿਕਾਸ ਵਿਭਾਗ ਵੱਲੋਂ ਇਹ ਐਡਵਾਈਸ ਦਿੱਤੀ ਗਈ ਸੀ ਕਿ ਦਿਵਿਆਂਗਜਨ ਵਿਅਕਤੀਆਂ ਦੀ ਭਰਤੀ ਸੰਬੰਧੀ ਐਕਟ ਵਿੱਚ ਕੀਤੇ ਗਏ ਉਪਬੰਧਾਂ ਅਨੁਸਾਰ ਸੰਬੰਧਿਤ ਮੈਡੀਕਲ ਅਥਾਰਟੀ ਵੱਲੋਂ ਚਾਲੀ ਪਰਸੈਂਟ ਜਾਂ ਇਸ ਤੋਂ ਵੱਧ ਅਪੰਗਤਾ ਹੋਣ ਦਾ ਸਰਟੀਫਿਕੇਟ ਜਾਰੀ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਆਪ ਨੂੰ ਦਿਵਿਆਂਗਜਨ ਵਿਅਕਤੀਆਂ ਲਈ ਰਾਖਵੀਂ ਅਸਾਮੀ ਤੇ ਨਿਯੁਕਤੀਆਂ ਦਾ ਲਾਭ ਨਹੀਂ ਦਿੱਤਾ ਜਾ ਸਕਦਾ।
ਕਿ ਜੀ ਇਸ ਚਿੱਠੀ ਤੋਂ ਤੇ ਸਾਫ਼ ਜ਼ਾਹਰ ਹੁੰਦਾ ਵੀ ਕੌਣ ਅਫਸਰ ਸਨ ਕਿ ਜਾਂ ਵਿਸ਼ਾਲ ਉਹਨਾਂ ਲਈ ਇੰਨਾ ਕਹਿੰਦੇ ਨਾ ਵੀ ਸੋਨੇ ਦਾ ਆਂਡਾ ਦੇਣ ਵਾਲੀ ਮੁਰਗੀ ਸੀ, ਵੀ ਪੂਰਾ ਮਾਹਰ ਸੀ ਆਪਣੇ ਉਹਦੇ 'ਚ ਕੰਮਕਾਜ 'ਚ, ਵੀ ਕਿਸ ਤਰ੍ਹਾਂ ਕਿਹਦਾ ਹਿੱਸਾ ਕਿਹਨੂੰ ਜਾਣਾ ਹੈ, ਕਿੱਦਾਂ ਜਾਣਾ ਹੈ, ਤੇ ਉਸ ਤਰ੍ਹਾਂ ਇਸ ਕਰਕੇ ਇਹਨਾਂ ਦੇ ਸਾਰੇ ਉਸ ਅਫਸਰ ਜਿਹਦੀ ਜਿਹਦੀ ਟੇਬਲ ਤੋਂ ਚਿੱਠੀ ਲੰਘੀ ਹੈ, ਉਹ ਸਾਰੇ ਅਫਸਰ ਜਿਹੜੇ ਸ਼ੱਕ ਦੇ ਘੇਰੇ 'ਚ ਆ ਗਏ।
ਕਮ ਕਮਾਊ ਪੁੱਤ ਹੀ ਨਾ ਨਹੀਂ ਚਾਹੁੰਦੇ। ਆ ਗਏ। ਹੁਣ ਮੈਂ ਅੱਗੋਂ ਫਿਰ ਦੱਸਦਾ ਕੀ ਕਹਿੰਦੀ ਚਿੱਠੀ।
ਜੀ।
ਆਂਦੇ ਉਕਤ ਹਾਲਾਤਾਂ ਵਿੱਚ ਆਪ ਦੀਆਂ ਸੇਵਾਵਾਂ ਖਤਮ ਕਰਨ ਸੰਬੰਧੀ ਸ਼ੋਕਾਜ ਨੋਟਿਸ ਜਾਰੀ ਕੀਤਾ ਜਾਂਦਾ ਹੈ।
ਜੀ।
ਇਸ ਸੰਬੰਧ ਵਿੱਚ ਆਪ ਆਪਣਾ ਲਿਖਤੀ ਪੱਖ ਇਸ ਵਿਭਾਗ ਨੂੰ ਇਸ ਪੱਤਰ ਜਾਰੀ ਹੋਣ ਦੀ ਮਿਤੀ ਤੋਂ ਪੰਦਰਾਂ ਦਿਨ ਦੇ ਅੰਦਰ ਅੰਦਰ ਪੇਸ਼ ਕਰ ਸਕਦੇ ਹੋ।
ਜੀ।
ਜੇਕਰ ਆਪ ਦਾ ਲਿਖਤੀ ਪੱਖ ਇਸ ਦਫ਼ਤਰ ਵਿੱਚ ਨਿਸ਼ਚਿਤ ਸਮੇਂ ਅੰਦਰ ਅੰਦਰ ਪ੍ਰਾਪਤ ਨਾ ਹੋਇਆ ਤਾਂ ਸਮਝ ਲਿਆ ਜਾਵੇਗਾ ਕਿ ਇਸ ਸੰਬੰਧੀ ਵਿੱਚ ਇਸ ਸੰਬੰਧ ਵਿੱਚ ਆਪ ਜੀ ਕੁਝ ਨਹੀਂ ਕਹਿਣਾ ਚਾਹੁੰਦੇ ਅਤੇ ਫਿਰ ਇਸ ਤਰ੍ਹਾਂ ਇਸ ਤਰ੍ਹਾਂ ਇੱਕ ਤਰਫਾ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਇਹਦੀ ਜਿਹੜੀ ਕਾਪੀ ਇੱਕ ਕਾਰਜ ਸੁਧਾਰਕ ਅਫਸਰ, ਨਗਰ ਸੁਧਾਰ ਟਰਸਟ ਅੰਮ੍ਰਿਤਸਰ ਨੂੰ ਸੂਚਨਾ ਅਤੇ ਲੋੜੀਂਦੀ ਕਾਰਵਾਈ ਵਿੱਚ ਵੀ ਭੇਜਿਆ ਜਾਂਦਾ ਹੈ।
ਤੁਸੀਂ ਰਕੇਸ਼ ਜੀ ਦੇਖੋ ਐਡੀ ਵੱਡੀ ਦੇਖੋ, ਚਿੱਠੀ ਹੈ, ਐਡਾ ਵੱਡਾ ਮਸਲਾ ਖੜਾ ਹੋ ਗਿਆ ਇੰਪਰੂਵਮੈਂਟ ਟਰਸਟ ਦੇ ਵਿੱਚ ਵੀ ਕਿਸ ਤਰ੍ਹਾਂ ਤੁਸੀਂ ਪਹਿਲੇ ਆਪਣੇ ਵਕੀਲ ਨੂੰ, ਜਿਹੜੀ ਕੋਈ ਅਨਾਉਂਸਮੈਂਟ ਹੁੰਦੀ ਹੈ ਉੱਥੇ ਆਪਣੇ ਵਕੀਲ ਨੇ ਸਾਡੇ ਨੇ ਤੱਥ ਰੱਖਣੇ ਆ ਵੀ ਨਹੀਂ ਇਹ ਬਿਲਕੁਲ ਗਲਤ ਆ, ਸੈਟਿੰਗ ਕਰ ਲੈਂਦੇ ਹੋ ਵੀ ਅਸੀਂ ਬੋਲਾਂਗੇ ਨਹੀਂ, ਤੁਸੀਂ ਅਨਾਉਂਸਮੈਂਟ ਜਿੰਨੀ ਮਰਜ਼ੀ ਕਰਾ ਲਓ। ਹੁਣ ਤੇ ਉਹ ਕਿੰਨੀ ਅਨਾਉਂਸਮੈਂਟ ਹੋਈ ਪਿਛਲੇ ਦਸਾਂ ਸਾਲਾਂ ਦੀ ਅਸੀਂ ਗੱਲ ਕਰ ਲਈਏ, ਉਹ ਵੀ ਸ਼ੱਕ ਦੇ ਦਾਇਰੇ 'ਚ ਆ ਗਈ, ਉਹ ਨਹੀਂ ਚਾਹੀਦੀ। ਨਾਲ ਦੀ ਨਾਲ ਇਹ ਜਿਹੜੇ ਸਾਹਿਬ ਨੇ, ਈਓ ਸਾਹਿਬ ਕਾਰਜਕਾਰੀ ਜਿਹੜੇ ਹੈਗੇ ਨੇ ਕੀ ਮੁੱਖ ਅਫਸਰ, ਮੇਰੀ ਜਿਹੜੇ ਇਸ ਵੇਲੇ ਜਿਹੜੇ ਹੈਗੇ ਨੇ ਜਿਹੜੇ ਉੱਥੇ ਈਓ ਨੇ, ਕਾਰਜ ਸਾਧਕ ਅਫਸਰ ਈਓ ਸ਼ਾਇਦ ਉਹਨਾਂ ਨੂੰ ਕਹਿੰਦੇ ਨੇ, ਤੇ ਉਹ ਸੁਰਿੰਦਰ ਕੌਰ, ਮੇਰੀ ਉਹਨਾਂ ਨਾਲ ਗੱਲ ਹੋਈ ਹੈ, ਉਹਨਾਂ ਨੇ ਤੇ ਇਹ ਮਤਲਬ ਜ਼ਾਹਰ ਕੀਤਾ ਵੀ ਸ਼ਾਇਦ ਉਹਨਾਂ ਨੂੰ ਇਸ ਚਿੱਠੀ ਬਾਰੇ ਕੁਝ ਪਤਾ ਹੀ ਨਹੀਂ।
ਕਾਰਜ ਸੁਧਾਰਕ ਅਫਸਰ, ਕਾਰਜ ਸਾਧਕ ਅਫਸਰ, ਹਾਂਜੀ ਹਾਂਜੀ
ਚਲੋ ਹੋ ਸਕਦਾ ਵਾਕਈ ਨਾ ਪਤਾ ਹੋਵੇ, ਪਰ ਸਵਾਲ ਬਹੁਤ ਸਾਰੇ ਇੰਪਰੂਵਮੈਂਟ ਟਰਸਟ ਦੇ ਉੱਤੇ ਖੜੇ ਹੋ ਗਏ ਨੇ ਵੀ ਕੀ ਅਸੀਂ ਪਹਿਲੇ ਕਿਹਾ ਵੀ ਕੱਲਾ ਵਿਸ਼ਾਲ ਇੰਨੇ ਘਪਲੇਬਾਜ਼ੀ ਨਹੀਂ ਕਰ ਸਕਦਾ, ਤੇ ਇਹ ਤਾਂ ਨਹੀਂ ਵਿਸ਼ਾਲ ਨੂੰ ਕੁਝ ਲੋਕ ਮੋਹਰਾ ਬਣਾ ਰਹੇ ਨੇ ਤੇ ਵਿਸ਼ਾਲ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਮੈਨੂੰ ਕੁਝ ਲੋਕ ਮੋਹਰਾ ਬਣਾ ਕੇ ਵਰਤ ਰਹੇ ਨੇ। ਹੁਣ ਸਾਡੀ ਜੋ ਸਾਡਾ ਜੋ ਮੰਨਣਾ ਹੈ, ਵਿਸ਼ਾਲ ਕੋਲ ਹੁਣ ਚਾਰਾ ਇਹ ਹੈ ਕਿ ਉਹ ਸਰਕਾਰੀ ਗਵਾਹ ਬਣ ਜਾਵੇ ਤੇ ਦੱਸੇ ਵੀ ਕਿਹੜਾ ਕਿਹੜਾ ਬੰਦਾ ਜਿਹੜਾ ਉਹ ਕਿੰਨੇ ਕਿੰਨੇ ਪੈਸੇ ਲੈਂਦਾ ਰਿਹਾ, ਕਿੰਨੇ ਕਿੰਨੇ ਕਿਹਦੀ ਫਿਕਸਡ ਆ। ਹੁਣ ਡਿਪਾਰਟਮੈਂਟ ਨੇ ਇਹਦੀ ਇਨਕੁਆਇਰੀ ਵੀ ਖੋਲ੍ਹ ਦਿੱਤੀ ਹੈ ਵੀ ਜਿਹੜੀ ਨੌਕਰੀ ਮਿਲੀ ਸੀ ਇੰਪਰੂਵਮੈਂਟ ਟਰਸਟ ਦੇ ਜਿਹੜੇ ਆ, ਅਸੀਂ ਤੇ ਕਿਰਕੇਸ਼ ਜੀ ਕਈ ਵਾਰੀ ਕਿਹਾ ਵੀ ਇੰਪਰੂਵਮੈਂਟ ਟਰਸਟ ਤੇ ਕਾਰਪੋਰੇਸ਼ਨ ਦੇ ਜਿਹੜੇ ਅਫਸਰ ਹੈ ਨਾ ਜੀ, ਇਹਨਾਂ ਦੀ ਜਾਂਚ ਈਡੀ ਨੂੰ ਦੇਣੀ ਚਾਹੀਦੀ ਹੈ, ਕਿਉਂਕਿ ਇਹ ਇੰਨਾ ਸਾਰਾ ਮਸਲਾ ਉਲਝਿਆ ਹੋਇਆ ਵੀ ਸਾਨੂੰ ਛਿਹੱਤਰ ਸਾਲ ਹੋ ਗਏ ਆਜ਼ਾਦੀ ਮੁਲਕ ਨੂੰ ਆਜ਼ਾਦ ਹੋਇਆ, ਇਹਨਾਂ ਸਾਨੂੰ ਗਲੀਆਂ ਨਾਲੀਆਂ ਸੀਵਰੇਜ ਤੋਂ ਬਾਹਰ ਨਹੀਂ ਨਿਕਲਣ ਦਿੱਤਾ ਵੀ ਕਦੀ ਨਾਲੀਆਂ ਬਣਾ ਦਿਓ, ਕਦੀ ਪੁੱਟ ਕੇ ਸੜਕਾਂ ਟਾਇਲਾਂ ਲਾ ਦਿਓ, ਕਦੀ ਸੀਵਰੇਜ ਪਾ ਦਿਓ, ਕੰਮ ਹੁੰਦਾ ਨਹੀਂ।
ਬਿਲਕੁਲ। ਵੇਖੋ, ਇੱਕ ਬੰਦਾ ਆਂਦਾ ਫੁੱਟਪਾਥ ਚੋਰੀ ਕਰ ਦਿੰਦਾ, ਇੱਕ ਆਂਦਾ ਉਹਨੂੰ ਘਟਾ ਦਿੰਦਾ, ਇੱਕ ਆਂਦਾ ਜਿੱਦਾਂ ਹੁਣ ਕੋਰ ਵਿਜੇਤਾ ਨੇ ਰੌਲਾ ਪਾਇਆ, ਉਹ ਸਪੀਡ ਬ੍ਰੇਕਰ ਹੀ ਅਨਸੈਸਰੀ ਸੜਕਾਂ ਤੋੜ ਤੋੜ ਬਣਾਈ ਜਾਣ ਡੇ ਆ।
ਤੁਸੀਂ ਰਕੇਸ਼ ਜੀ ਸਵਾਲ ਦੇਖੋ, ਕੰਮ ਹੁੰਦਾ ਨਹੀਂ ਇੰਪਰੂਵਮੈਂਟ ਟਰਸਟ 'ਚ, ਬਿੱਲ ਬਣ ਜਾਂਦੇ ਨੇ। ਹੁਣ ਸਾਡੀ ਜੋ ਜਾਣਕਾਰੀ ਹੈ ਵੀ ਜੇ ਕੰਮ ਹੋਣ ਵੀ ਨਾ ਰਕੇਸ਼ ਜੀ, ਜੇ ਬਿਲਕੁਲ ਦੁੱਧ ਨਾਲ ਧੁੱਧ ਜਿੰਨੀ ਵੀ ਇਹਨਾਂ ਨੇ ਲੈਸ ਭਰੀ ਕੰਮ ਹੋਣ ਨਾ, ਤਾਂ ਵੀ ਇੱਕ ਤੋਂ ਲੈ ਕੇ ਪੰਦਰਾਂ ਪਰਸੈਂਟ ਦੀ ਕਮਿਸ਼ਨ ਜਿਹੜੀ ਅਫਸਰਾਂ ਦੀ ਤੈਅ, ਹਰ ਬੰਦੇ ਨੂੰ ਮਤਲਬ ਉਹਦੀ ਕਮਿਸ਼ਨ ਮਿਲੀ ਜਾਂਦੀ ਹੈ। ਹੁਣ ਪਹਿਲੇ ਵੇਖੋ ਰਕੇਸ਼ ਜੀ, ਪਹਿਲਾ ਘਪਲਾ ਨਹੀਂ ਜੇ, ਪਹਿਲੇ ਵੀ ਰਕੇ ਇੱਥੇ ਇੰਪਰੂਵਮੈਂਟ ਟਰਸਟ ਦੇ ਵਿੱਚ ਇੱਕ ਅਕਾਊਂਟੈਂਟ ਸਨ ਜਿਨ੍ਹਾਂ ਕੋਲ ਡੀ ਸੀ ਐਫ ਏ ਦਾ ਵਿਚਾਰ ਸੀਗਾ, ਦਮਨ ਭੱਲਾ, ਅੱਸੀ ਕਰੋੜ ਦਾ ਘਪਲਾ ਹੋਇਆ, ਛਪੰਜਾ ਕਰੋੜ ਰੁਪਏ ਕਹਿੰਦੇ ਉਹਨੇ ਆਪਣੇ ਪਰਿਵਾਰਕ ਦੇ ਖਾਤਿਆਂ ਦੇ ਨਾਂ ਤੇ ਜਮ੍ਹਾਂ ਕਰਾਤੇ। ਵੀ ਉਹਦੀ ਰਿਕਵਰੀ ਕਰਨ ਵਾਸਤੇ ਇੰਪਰੂਵਮੈਂਟ ਟਰਸਟ ਦੇ ਅਫਸਰਾਂ ਨੇ ਕੀ ਕੀਤਾ ਵੀ ਉਹ ਤੇ ਘਪਲਾ ਕਰ ਗਿਆ, ਤੁਸੀਂ ਕੀ ਕੀਤਾ ਵੀ ਉਹਦੀ ਇਨਕੁਆਇਰੀ?
ਹੁਣ ਵੇਖੋ, ਇਹਨਾਂ ਤੇ ਵੀ ਜੇ ਅੱਸੀ ਲੱਖ ਜਾਂ ਪਝੱਤਰ ਲੱਖ ਰਿਸ਼ਵਤ ਲੈਣ ਦਾ ਆਰੋਪ ਆ, ਜਿਹੜਾ ਇਹਨਾਂ ਕਾਗਜ਼ਾਂ 'ਚ ਅੱਠ ਲੱਖ ਪਾਇਆ, ਰਿਕਵਰੀ ਕਿੰਨੀ ਹੋਈ ਦੋਵਾਂ ਕੋਲ?
ਜੀ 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 ਨਹੀਂ ਤਾਂ ਜੀ ਉਹ ਸਾਰਾ ਜਾਂਚ ਦਾ ਵਿਸ਼ਾ ਹੈ, ਪਰ ਸਾਡਾ ਸਵਾਲ ਇੰਨਾ ਹੀ ਆ ਵੀ ਦੇਖੋ ਪਹਿਲੇ ਜਿਹੜੇ ਛਪੰਜਾ ਕਰੋੜ ਰੁਪਏ ਦੀ ਵੀ ਘਪਲਾ ਹੋਇਆ, ਨੁਕਸਾਨ ਤਾਂ ਹੋਇਆ ਨਾ ਜੀ ਸਰਕਾਰ ਦਾ, ਉਹਦੀ ਰਿਕਵਰੀ ਵਾਸਤੇ ਇਹਨਾਂ ਨੇ ਕੀ ਕੀਤਾ ਗਿਆ?
ਜੀ। ਹੁਣ ਵੇਖੋ, ਜਿਹੜਾ ਲੋਨ ਲਿਆ ਆਪਣੇ ਪੱਧਰ ਦੇ ਉੱਤੇ, ਉਹਦਾ ਵੀ ਕਹਿੰਦੇ ਵੀ ਅਫਸਰ ਕਹਿੰਦੇ ਪਚਾਸੀ ਲੱਖ ਦਾ ਨੁਕਸਾਨ ਹੋਇਆ, ਉਹ ਤੁਹਾਡਾ ਪਚਾਸੀ ਸੌ ਹੋਵੇ ਤੇ ਚੀਕਾਂ ਮਾਰਦੇ ਆ, ਸਰਕਾਰ ਦਾ ਪਚਾਸੀ ਲੱਖ ਦਾ ਹੀ ਤਦ ਨਹੀਂ ਤੁਹਾਨੂੰ ਲੱਗਦਾ।
ਹਾਂਜੀ, ਨਹੀਂ ਕਿ ਜੀ
ਕਿਉਂ ਇਨਕੁਆਇਰੀਆਂ ਦਬੀਆਂ ਜਾਂਦੀਆਂ ਵਾ, ਕਿਉਂ ਘੁੱਟੀਆਂ ਜਾਂਦੀਆਂ, ਕਿਉਂ ਪਰਦਾ ਪਾਈ ਜਾਂਦਾ? ਕਾਰਨ ਇਸ ਮਾਮਲੇ 'ਚ ਸਾਰੇ ਹੀ ਨੰਗੇ ਆ, ਸਾਰੇ ਹੀ ਚੋਰ ਆ, ਪੈਸੇ ਲੈਂਦੇ ਆ, ਇਸ ਕਰਕੇ ਇੱਕ ਦੂਜੇ ਦੇ ਪਰਦਾ ਪਾਉਂਦੇ।
ਔਰ ਕਹੇ ਜੀ ਮੈਨੂੰ ਯਾਦ ਮੈਨੂੰ ਆ ਰਿਹਾ
ਹੁਣ ਵੇਖੋ, ਦੋ ਹਜ਼ਾਰ ਇੱਕੀ ਦੀ ਚਿੱਠੀ ਏ, ਸਥਾਨਕ ਵਿਭਾਗਾਂ ਨੇ ਕੀ ਜਵਾਬ ਮਿਲਿਆ?
ਜੀ।
ਪੰਦਰਾਂ ਦਿਨ ਦਾ ਤੁਸੀਂ ਵਖਵਾ ਦਿੱਤਾ ਸੀ, ਉਹਨਾਂ ਨੂੰ ਟਾਈਮ ਦਿੱਤਾ ਸੀ ਜਵਾਬ ਦੇਣ ਦਾ, ਕੀ ਜਵਾਬ ਆਇਆ? ਕੀ ਉਹਦੇ ਜਵਾਬ ਨਾਲ ਤੁਸੀਂ ਸੈਟੀਸਫਾਈਡ ਸੀ? ਕੀ ਉਹਨੂੰ ਚਿੱਠੀ ਪਾਈ ਦੁਬਾਰਾ ਵੀ ਅਸੀਂ ਤੇਰੇ ਜਵਾਬ ਨਾਲ ਸੈਟੀਸਫਾਈਡ ਹਾਂ, ਹਾਂ ਤੈਨੂੰ ਯਾਰ ਕੋਈ ਤੂੰ ਫਰੀਡਮ ਫਾਈਟਰ ਆ, ਤੈਨੂੰ ਅਸੀਂ ਵੱਖਰੀ ਛੂਟ ਦੇ ਦਿੱਤੀ ਆ ਵੀ ਤੂੰ ਡਿਸੇਬਿਲਟੀ ਤੇਰੀ ਟੈਂਪਰੇਰੀ ਵੀ ਹੋਊਗੀ ਤੇ ਤੈਨੂੰ ਨੌਕਰੀ ਦੇ ਦਿੱਤੀ ਜਾਊਗੀ।
ਆ ਦੇਖੋ ਰਕੇਸ਼ ਜੀ, ਇਹ ਤੇ ਸਦਾ ਸਰ ਦੇਖੋ ਧੋਖਾ, ਦੋ ਧੋਖੇ ਹੋਏ ਨੇ। ਮੇਰੇ ਕਹਿਣ ਦੇ ਮਤਲਬ ਡਿਪਾਰਟ ਅਫਸਰ ਕਹਿੰਦੇ ਵੀ ਪ੍ਰੋਸੀਜਰਲ ਮਿਸਟੇਕ ਹੈ। ਮੈਂ ਕਿਹਾ ਜੀ ਕਿਸੇ ਦੇ ਚੇਅਰਮੈਨ ਦੇ ਸਾਈਨ ਕਰਨਾ ਬਿਨਾਂ ਉਹਦੀ ਮਰਜ਼ੀ ਤੋਂ ਫੌਰ ਕਰਕੇ ਵੀ ਆਪਣੇ ਸਾਈਨ ਕੀਤੇ।
ਜਿਹੜਾ ਅਫਸਰ ਕਹਿੰਦਾ ਨਾ ਪ੍ਰੋਸੀਜਰ ਮਿਸਟੇਕ ਆ, ਉੱਤੇ ਵੀ ਨਾਲ ਚਾਰ ਸੌ ਵੀਹ ਦਾ ਪਰਚਾ ਦੇਣਾ ਚਾਹੀਦਾ, ਇੱਕ ਸੌ ਵੀਹ ਵੀਹ 'ਚ ਉਹਨੂੰ ਵੀ ਸ਼ਾਮਲ ਕਰ ਲੈਣਾ ਚਾਹੀਦਾ। ਇਹਦਾ ਮਤਲਬ ਉਹ ਵੀ ਅਫਸਰ ਨਾਲ ਇਨਵੋਲਵ ਆ, ਉਹ ਹੱਲਾਸ਼ੇਰੀ ਦਿੰਦੇ ਆ ਨਾ।
ਆ ਬਿਲਕੁਲ ਕਰੋ।
ਇਹ ਜਿਹੜੇ ਅਫਸਰ ਆ ਆਪਣੀਆਂ ਜੇਬਾਂ ਭਰ ਲੈਂਦੇ ਆ ਤੇ ਉਹਨੂੰ ਹੱਲਾਸ਼ੇਰੀ ਦਿੰਦੇ ਆ ਵੀ ਚੱਲ ਪੁੱਤ ਅਗਲੀ ਵਾਰੀ ਹੋਰ ਵੱਡਾ ਕਰਕੇ ਆ, ਕਿ ਉਹਦੇ ਕੋਲ ਇਨਕੁਆਇਰੀ ਜਾਊਗੀ, ਉਹਨੂੰ ਫਿਰ ਸਨਮਾਨ ਮਿਲੂਗਾ।
ਤੇ ਹੁਣ ਦੇਖੋ ਸਾਡੀ ਫਿਰ ਜਾਣਕਾਰੀ ਵੀ ਹੁਣ ਵਿਸ਼ਾਲ ਸਰਕਾਰੀ ਗਵਾਹ
ਤੁਹਾਡੀ ਗੱਲ ਠੀਕ ਆ ਭੰਡਾਰੀ ਸਾਹਿਬ, ਵਿਸ਼ਾਲ ਬਿਲਕੁਲ ਕੱਲਾ ਚੋਰ ਨਹੀਂ ਹੈਗਾ, ਸਾਰੇ ਟਰਸਟ ਦੇ ਅਧਿਕਾਰੀ ਨਾਲ ਰਲੇ ਆ ਉਹਦੇ, ਉਹ ਚੋਰੀਆਂ ਚਕਾਰੀਆਂ ਕਰਾਉਂਦੇ ਆ। ਇਕੱਲੇ ਵਿਸ਼ਾਲ ਨੂੰ ਤੇ ਭਾਂਡਾ ਫਸਾਤਾ ਗਿਆ।
ਫਸਾਤਾ
ਤੁਹਾਡੀ ਗੱਲ ਠੀਕ ਆ, ਵਿਸ਼ਾਲ ਵਾਸਤੇ ਸਿਆਣਪ ਇੱਕੋ ਇਹ ਜੋ ਤੁਹਾਨੂੰ ਸੂਤਰ ਦੱਸ ਰਿਹਾ ਵੀ ਇਹ ਸਰਕਾਰੀ ਗਵਾਹ ਬਣ ਜਾਊਗਾ, ਸਾਰਾ ਹੀ ਚਿੱਠਾ ਖੋਲ ਦੇਵੇ। ਜਿਹੜੀ ਸਰਕਾਰ ਦੀ ਜ਼ੀਰੋ ਟਾਲਰੈਂਸ ਹੈਗੀ ਆ ਅਗੇਂਸਟ ਕਰਪਸ਼ਨ, ਉਹਦੇ ਮੂੰਹ ਤੇ ਸਿੱਧੀ ਚਪੇੜ ਮਾਰਦਾ ਭ੍ਰਸ਼ਟਾਚਾਰ ਦਾ ਟਰਸਟ ਦਾ ਡਿਪਾਰਟਮੈਂਟ।
ਅਗੇਂਸਟ ਕਰਪਸ਼ਨ।
ਆਂਦੇ ਆ ਸਾਡੇ ਤੇ ਲਾ ਕੇ ਲਾਗੂ ਕਰਕੇ ਵਿਖਾਓ ਨੀਤੀ, ਅਸੀਂ ਨਹੀਂ ਜੇ ਮੰਨਦੇ।
ਚਲੋ ਰਕੇਸ਼ ਜੀ, ਅਸੀਂ ਤੇ ਇਸ ਇਸ ਮਾਮਲੇ ਨੂੰ ਲੈ ਕੇ ਜਿਹੜੇ ਡਿਪਾਰਟਮੈਂਟ ਦੇ ਸੈਕਟਰੀ ਅਜੇ ਸ਼ਰਮਾ, ਉਹਨਾਂ ਨਾਲ ਵੀ ਗੱਲ ਕੀਤੀ ਹੈ, ਪਰ ਕਈ ਚੀਜ਼ਾਂ ਅਸੀਂ ਨਹੀਂ ਦੱਸ ਸਕਦੇ। ਤੇ ਚਲੋ ਅਗਲੇ ਐਪੀਸੋਡ 'ਚ ਦੱਸਾਂਗੇ ਇਸ ਕਿਆ ਫੈਸਲਾ। ਫਿਰ ਅਸੀਂ ਕਹਿੰਦੇ ਹਾਂ ਫੈਸਲਾ ਜਨਤਾ ਨੇ ਕਰਨਾ ਹੈ ਵੀ ਕਿਸ ਤਰ੍ਹਾਂ ਚੋਰੀ ਚਕਾਰੀ ਹੋ ਰਹੀ ਹੈ ਤੇ ਤੁਹਾਨੂੰ ਲਾਇਆ ਵੀ ਤੁਸੀਂ ਮੁਫਤ ਆਟਾ ਦਾਲ ਲਈ ਜਾਓ। ਉਹ ਬਈ ਸਵਾਲ ਪੁੱਛੋ, ਤੁਹਾਡੇ ਪੈਸੇ ਨੇ। ਜੇ ਕੋਈ ਬਤਾਲੀ ਕਰੋੜ ਰੁਪਏ ਦਾ ਲੋਨ ਲੈ ਗਿਆ, ਰੀਗੋ ਬ੍ਰਿਜ ਬਣ ਰਿਹਾ, ਬਤਾਲੀ ਜਾਂ ਪੰਤਾਲੀ ਕਰੋੜ ਰੁਪਏ ਦਾ ਬਣਨਾ, ਵੀ ਕਿੰਨੇ ਇਹੋ ਜਿਹੇ ਬਤਾਲੀ ਕਰੋੜ ਜਿਹੜੇ ਉਹ ਖੁਰਦ-ਬੁਰਦ ਕਰਤੇ ਗਏ। ਉਹ ਪਹਿਲਾਂ ਖਾ ਗਿਆ ਛਪੰਜਾ ਕਰੋੜ, ਉਹਦੇ ਕੋਲ ਰਿਕਵਰੀ ਕਿਉਂ ਨਹੀਂ ਹੋਈ? ਮੇਰੀ ਜਾਣਕਾਰੀ ਦੇ ਮੁਤਾਬਿਕ ਤੇ ਉਹਨੂੰ ਜਿਹੜੀ ਹੈ ਸਸਪੈਂਸ਼ਨ ਦੀ ਉਹਦੀ ਤਨਖਾਹ ਵੀ ਦਿੰਦੇ ਰਹੇ, ਕਿਉਂਕਿ ਇਹ ਸਾਰੇ ਭਾਈਵਾਲ ਨੇ। ਫੈਸਲਾ ਫਿਰ ਮਾਨ ਸਾਹਿਬ ਨੇ ਲੈਣਾ ਤੇ ਸਾਡੀ ਬੇਨਤੀ ਹੈ ਕਿ ਵਿਜੀਲੈਂਸ ਨੂੰ ਹੋਰ ਤਾਕਤਾਂ ਦਿਓ। ਵਿਜੀਲੈਂਸ ਜਿਹੜੇ ਡਿਪਾਰਟਮੈਂਟ ਦੇ ਵਿੱਚ ਜਿਹੜੀਆਂ ਖਾਲੀ ਪੋਸਟਾਂ ਨੇ ਉਹਨਾਂ ਨੂੰ ਭਰੋ। ਜਿਵੇਂ ਪਿੱਛੇ ਵਰਿੰਦਰ ਕੁਮਾਰ ਉਹਨਾਂ ਨੇ ਬੇਨਤੀ ਵੀ ਕੀਤੀ ਸੀ ਵੀ ਮੈਨੂੰ ਛੇ ਸੌ ਬੰਦੇ ਦੀ ਲੋੜ ਆ, ਤਾਂ ਕਿ ਇਹ ਜਿਹੜੀਆਂ ਇਨਕੁਆਰੀਆਂ ਟਾਈਮ ਸਿਰ ਪੂਰੀਆਂ ਹੋ ਸਕਣ ਤੇ ਜਿਹੜੇ ਇਹ ਕਲਪਰੇਟ ਨੇ, ਜਿਹੜੇ ਦੋਸ਼ੀ ਹੈ, ਉਹਨਾਂ ਨੂੰ ਸਜ਼ਾ ਮਿਲ ਸਕੇ। ਕਿਉਂਕਿ ਅਦਾਲਤਾਂ ਦੇ ਵਿੱਚ ਜਦੋਂ ਚਲਾਨ ਸਮੇਂ ਸਿਰ ਪੇਸ਼ ਨਹੀਂ ਹੁੰਦੇ ਤੇ ਫਿਰ ਬਹੁਤ ਸਾਰੀਆਂ ਜਿਹੜੀਆਂ ਦੂਜਾ ਪੱਖ ਆ ਉਹ ਦਲੀਲਾਂ ਦੇ ਕੇ ਤੇ ਬਚ ਜਾਂਦਾ ਹੈ। ਫਿਰ ਫੈਸਲਾ ਤੁਸੀਂ ਕਰਨਾ ਹੈ, ਸਾਨੂੰ ਦਿਓ ਇਜਾਜ਼ਤ। ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਦਿੱਤੇ ਗਏ ਸੁਝਾਅ, ਤੁਹਾਡੀਆਂ ਦਿੱਤੀਆਂ ਗਈਆਂ ਟਿੱਪਣੀਆਂ ਸਾਡੇ ਲਈ ਬਹੁਤ ਮਾਇਨੇ ਰੱਖਦੀਆਂ। ਧੰਨਵਾਦ, ਨਮਸਕਾਰ।